ਦੋਸਤੋ, ਮੈਨੂੰ ਇੱਕ ਹਿੰਦੀ ਫਿਲਮ ਦਾ ਗਾਣਾ ਯਾਦ ਆ ਰਿਹਾ ਕਿ "यार हमारी बात सुनो, ऐसा कोई इंसान चुनो, जिसने पाप ना किया हो, जो पापी ना हो।" ਕੋਈ ਹੋ ਸਕਦਾ ਐਸਾ ਇਨਸਾਨ ਜਿਸ ਤੋਂ ਕਦੇ ਕੋਈ ਗਲਤੀ ਨਾ ਹੋਈ ਹੋਵੇ? ਇੱਕ ਰਾਜ ਦੇ ਵਿੱਚ ਅਕਾਲ ਫੈਲ ਗਿਆ ਤੇ ਉੱਥੇ ਦੇ ਰਾਜੇ ਨੇ ਸਾਧੂ ਸੰਤਾਂ ਨੂੰ ਬੁਲਾਇਆ ਕਿ ਪਾਠ ਪੂਜਾ ਕਰੋ ਤਾਂ ਕਿ ਸੁੱਖ ਸਮਰਿੱਧੀ ਸਾਡੇ ਰਾਜ ਵਿੱਚ ਵਾਪਸ ਆਵੇ। ਅੱਧੀ ਰਾਤ ਦੇ ਸਮੇਂ ਉਹਨਾਂ ਸਾਧੂਆਂ ਸੰਤਾਂ ਦਾ ਜਿਹੜਾ ਹੈੱਡ ਸੀ, ਉਹ ਇੱਕ ਸੋਨੇ ਦਾ ਗਮਲਾ ਚੋਰੀ ਕਰਦਾ ਹੋਇਆ ਫੜਿਆ ਗਿਆ। ਰਾਜਾ ਬਹੁਤ ਗੁੱਸਾ ਹੋਇਆ। ਉਸਨੇ ਕਿਹਾ ਕਿ ਇਸ ਨੂੰ ਭਰੇ ਬਾਜ਼ਾਰ ਦੇ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤੇ ਜਦੋਂ ਉਹਨੂੰ ਫਾਂਸੀ ਦੇਣ ਲੱਗੇ, ਉਹਨੂੰ ਕਹਿੰਦੇ ਕਿ ਤੇਰੀ ਕੋਈ ਆਖਰੀ ਇੱਛਾ? ਉਹ ਕਹਿੰਦਾ ਕਿ ਹਾਂ, ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਮੈਂ ਇਹ ਗਮਲਾ ਜਿਹੜਾ ਸੋਨੇ ਦਾ ਸੀ, ਇਹ ਕਿਉਂ ਚੋਰੀ ਕੀਤਾ। ਇਹ ਗਮਲਾ ਇਸ ਰਾਜੇ ਦੇ ਬਾਪ ਨੇ ਸਾਡੇ ਆਸ਼ਰਮ ਦੇ ਵਿੱਚੋਂ ਚੋਰੀ ਕੀਤਾ ਸੀ। ਇਸ ਦੇ ਵਿੱਚ ਕਲਪ ਬ੍ਰਿਕਸ਼ ਦਾ ਦਰਖਤ ਸੀ। ਉਹ ਦਰਖਤ ਰਾਜ ਮਹਿਲ ਦੇ ਵਿੱਚ ਆ ਕੇ ਮਰ ਗਿਆ ਤੇ ਇਸ ਕਰਕੇ ਸਾਡੇ ਰਾਜ ਦੇ ਵਿੱਚ ਜਿਹੜੀ ਆ ਇਹ ਦੁਰਦਸ਼ਾ ਹੋਈ ਹੈ। ਇਹ ਜਿਹੜੀ ਜਨਤਾ ਸਾਡੀ ਤੰਗ ਹੋਈ ਹੈ, ਇਸ ਰਾਜੇ ਨੇ ਜ਼ਬਰਦਸਤੀ ਉਹ ਜਿਹੜਾ ਗਮਲਾ ਇੱਥੇ ਰੱਖਿਆ ਹੋਇਆ ਸੀ, ਮੈਂ ਇਹਨੂੰ ਲੈਣ ਆਇਆ। ਤੇ ਇਹਦੇ ਵਿੱਚ ਉਹਨੇ ਆਪਣੀ ਜੇਬ ਦੇ ਵਿੱਚੋਂ ਇੱਕ ਹੀਰਿਆਂ ਦੀ ਤਰ੍ਹਾਂ ਚਮਕਦੇ ਕੁਛ ਤਿੰਨ ਬੀਜ ਕੱਢੇ। ਕਹਿੰਦਾ, ਇਹ ਕਲਪ ਵ੍ਰਿਕਸ਼ ਦੇ ਬੀਜ ਹੈ, ਇਹਦੇ 'ਚ ਬੀਜ ਕੇ ਮੈਂ ਇਹ ਦੁਬਾਰਾ ਇਹਦੀ ਪਾਠ ਪੂਜਾ ਕਰੂੰਗਾ ਤਾਂ ਕਿ ਸਾਡੇ ਰਾਜ ਦੇ ਵਿੱਚ ਖੁਸ਼ਹਾਲੀ ਆ ਸਕੇ। ਤੇ ਪਰ ਹੁਣ ਕਿਉਂਕਿ ਮੇਰੇ ਤੇ ਰਾਜ ਦਰੋਹ ਦਾ ਜਿਹੜਾ ਹੈ ਉਹ ਇਲਜ਼ਾਮ ਲੱਗ ਗਿਆ, ਮੈਨੂੰ ਹੁਣ ਇਹ ਫਾਂਸੀ ਦੇਣ ਲੱਗੇ ਆ। ਮੈਂ ਇਹ ਬੀਜ ਜਿਹੜੇ ਆ ਹੁਣ ਕਿਸੇ ਨੂੰ ਦੇਣਾ ਚਾਹਨਾ ਆ, ਮੇਰੀ ਇਹੀ ਆਖਰੀ ਇੱਛਾ ਆ, ਪਰ ਇਹ ਬੀਜ ਮੈਂ ਉਸ ਇਨਸਾਨ ਨੂੰ ਦਿਆਂਗਾ ਜਿਹੜਾ ਇਨਸਾਨ ਸੱਚਾ ਹੋਵੇ, ਪੱਕਾ ਹੋਵੇ ਤੇ ਜਿਹੜੇ ਇਨਸਾਨ ਨੇ ਕਦੇ ਕੁਛ ਗਲਤ ਨਾ ਕੀਤਾ ਹੋਵੇ। ਮੈਂ ਅੱਜ ਤੱਕ ਕੁਛ ਗਲਤ ਨਹੀਂ ਸੀ ਕੀਤਾ, ਪਰ ਕਿਉਂਕਿ ਮੈਂ ਇਹ ਗਮਲਾ ਚੋਰੀ ਕੀਤਾ, ਮੈਂ ਚੋਰ ਹੋ ਗਿਆ ਹੁਣ, ਤੇ ਮੈਂ ਇਹ ਬੀਜ ਹੁਣ ਜੇ ਬੀਜੂੰਗਾ ਤੇ ਇਹ ਉੱਗਣੇ ਨਹੀਂ। ਸੱਚਾ ਪੱਕਾ ਆਦਮੀ ਰਾਜਾ, ਇਹ ਮੈਂ ਬੀਜ ਹੁਣ ਤੁਹਾਨੂੰ ਦਿੰਨਾ, ਤੁਹਾਤੋਂ ਵੱਡਾ ਹੋਰ ਕੌਣ ਹੈ? ਉਹ ਰਾਜਾ ਪਿੱਛੇ ਹਟ ਗਿਆ, ਕਿਉਂਕਿ ਉਸਨੇ ਬਹੁਤ ਪਾਪ ਪੁੰਨ ਕੀਤੇ ਹੋਏ ਸੀ। ਵਜ਼ੀਰ ਸਭ ਕੋਈ ਸਾਹਮਣੇ ਨਾ ਆਇਆ। ਤੇ ਉਹ ਕਹਿੰਦਾ ਕਿ ਹੁਣ ਮੈਂ ਇਹਨਾਂ ਬੀਜਾਂ ਦਾ ਕੀ ਕਰਾਂ? ਤੇ ਜਿਹੜੀ ਜਨਤਾ ਕਹਿੰਦੀ ਉਸੀ ਵਕਤ, ਨਹੀਂ, ਤੁਸੀਂ ਜਿਹੜੇ ਹੈ ਚੋਰੀ ਨਹੀਂ ਕੀਤੀ, ਇਹ ਤਾਂ ਹੈ ਹੀ ਤੁਹਾਡਾ ਸੀ, ਇਸ ਕਰਕੇ ਤੁਹਾਨੂੰ ਫਾਂਸੀ ਨਹੀਂ ਦਿੱਤੀ ਜਾਣੀ ਚਾਹੀਦੀ। ਕਹਿੰਦੇ ਨਾ ਕਿ ਆਵਾਜ਼ੇ ਜਿਹੜੀ ਹੈ ਨਾ, ਆਵਾਜ਼ੇ ਖਲਕ ਨਗਾੜਾ ਏ ਖੁਦਾ। ਜਨਤਾ ਦੀ ਆਵਾਜ਼ ਨੇ ਉਸੀ ਵਕਤ ਫਾਂਸੀ ਤੋਂ ਉਹਨੂੰ ਲਾਹ ਲਿਆ।
ਇੰਨਾ ਹੀ ਨਹੀਂ, ਕਹਿੰਦੇ ਇਹ ਜਿਹੜਾ ਰਾਜਾ ਮੰਨਦਾ ਆ ਆਪ ਇਸ ਵਕਤ ਕਿ ਇਸ ਤੋਂ ਬਹੁਤ ਪਾਪ ਹੋਏ ਆ, ਇਹ ਬੀਜ ਬੀਜਣ ਦੇ ਵੀ ਕਾਬਲ ਨਹੀਂ, ਤਾਂ ਇਹ ਰਾਜ ਗੱਦੀ ਤੇ ਬੈਠਣ ਦੇ ਵੀ ਕਾਬਲ ਨਹੀਂ। ਉਸੀ ਸਾਧੂ ਨੂੰ ਉਹਨਾਂ ਨੇ ਰਾਜ ਗੱਦੀ ਤੇ ਬਿਠਾ ਦਿੱਤਾ। ਦੋਸਤੋ, ਵਕਤ ਬਦਲਦੇ ਵਕਤ ਨਹੀਂ ਲੱਗਦਾ, ਪਰ ਹੁਣ ਉਹ ਕਲਪ ਬ੍ਰਿਕਸ਼ ਦੇ ਬੀਜ ਸੀ ਕਿ ਨਹੀਂ, ਇਹ ਕੋਈ ਪਤਾ ਨਹੀਂ, ਪਰ ਉਸ ਬੰਦੇ ਦੀ ਬੁੱਧੀ ਕਮਾਲ ਦੀ ਸੀ। ਜਿਹੜੀ ਸੋਝੀ ਹੈ ਨਾ, ਉਹੀ ਹੈ, ਉਹੀ ਕਲਪ ਵ੍ਰਿਕਸ਼ ਹੈ ਜਿਹੜੀ ਇੱਥੋਂ ਉੱਗਦੀ ਹੈ। ਬੀਜਾਂ 'ਚ ਕੁਛ ਨਹੀਂ ਰੱਖਿਆ, ਬੀਜ ਆਹੀ ਬੀਜ ਹੈ ਜਿਹੜਾ ਜਦੋਂ ਇਹ ਉੱਗਦਾ, ਇਹੀ ਤੁਹਾਡਾ ਕਲਪ ਵ੍ਰਿਕਸ਼ ਹੈ। ਫਿਰ ਇਹਦੇ ਇਸ ਸੋਝੀ ਨਾਲ ਤੁਸੀਂ ਕੁਛ ਵੀ ਕਰ ਸਕਦੇ ਹੋ। ਧੰਨਵਾਦ।